ਹਾਂਜੀ ਸਰ, ਜਿਹੜੀ ਇਹ ਥੈਫਟ ਚੋਰੀ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੋ?
ਇਹ ਜੀ ਰਜੇਸ਼ ਗੁਪਤਾ ਜੀ ਨੇ, ਇੱਥੋਂ ਦੇ ਆਪਣੇ ਡੀਰ ਐਨਕਲੇਵ ਏਅਰਪੋਰਟ ਦੇ ਰਹਿਣ ਵਾਲੇ ਨੇ। ਇਹਨਾਂ ਨੇ ਇਨਫੋਰਮ ਕੀਤਾ ਸਾਨੂੰ ਕਿ ਮੇਰੀ ਦੁਕਾਨ ਵਿੱਚ ਚੋਰੀ ਹੋਈ ਹੈ। ਸੋ ਮੌਕੇ 'ਤੇ ਆਏ ਹਾਂ, ਮੌਕਾ ਮੁਲਾਹਜ਼ਾ ਕਰ ਰਹੇ ਹਾਂ, ਦੇਖ ਰਹੇ ਹਾਂ ਆਸ-ਪਾਸ ਦੇ ਵਿੱਚ ਚੋਰੀ ਜਿਹੜੀ ਦੇਖੀ ਕਿੱਦਾਂ ਹੈ, ਕਿਹੜੇ ਪਾਸੇ ਹੋਇਆ। ਜੋ ਸਾਹਮਣੇ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਪਤਾ ਲੱਗੇਗਾ, ਜੋ ਬਿਆਨ ਕਰਨਗੇ ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਸ ਸੰਬੰਧੀ ਕੋਈ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ?
ਇਹ ਸੀਸੀ ਫੁਟੇਜ ਹਾਲੇ ਫਿਲਹਾਲ ਮੈਂ ਉੱਪਰੋਂ ਦੇਖ ਰਿਹਾ ਸਾਰਾ ਕੁਝ, ਜਿੱਥੇ ਜਿੱਥੇ ਚੋਰੀ ਹੋਈ ਆ, ਅ, ਦੇਖਿਆ ਜਿੱਥੇ ਅਲਮਾਰੀ ਟੁੱਟੀ ਹੋਈ ਆ। ਬਾਕੀ ਆਸ-ਪਾਸ ਕੈਮਰੇ ਕੋਈ ਨਹੀਂ ਨਜ਼ਰ ਆ ਰਹੇ। ਦੇਖਦੇ ਹਾਂ ਸਾਰੇ ਆਸੇ ਪਾਸੇ ਦੇ ਕੋਈ ਕੈਮਰਾ ਜਾਏਗਾ, ਉਹਦੇ ਵਿੱਚ ਫੁਟੇਜ ਚੈੱਕ ਕਰਾਂਗੇ, ਜੋ ਸਾਹਮਣੇ ਜੋ ਵੀ ਹਾਲਾਤ ਸਾਹਮਣੇ ਆਉਣਗੇ ਉਸ ਮੁਤਾਬਕ ਕਰ।
ਸਰ, ਇਹਨਾਂ ਦੇ ਦੱਸਣ ਮੁਤਾਬਕ ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਇਹਨਾਂ ਦੱਸਣ ਮੁਤਾਬਕ ਤੇ ਕਹਿੰਦੇ ਸਾਡੇ ਕੋਈ ਉੱਥੇ ਨੌ ਦਸ ਤੋਲੇ ਦਾ ਇੱਕ ਹੈਗਾ ਸੀ ਹਾਰ ਸੀਗਾ, ਕੁਛ ਸਿੱਕੇ ਸੀਗੇ, ਪੰਜ ਸਾਢੇ ਪੰਜ ਲੱਖ ਰੁਪਏ ਦੱਸ ਰਹੇ ਆ। ਬਾਕੀ ਦੇਖਦੇ ਹਾਂ ਜੋ ਵੀ ਹੈ, ਜੋ ਲਿਖਾਣਗੇ ਬਿਆਨ ਕਰਨਗੇ ਉਸ ਮੁਤਾਬਕ ਕਾਰਵਾਈ ਚ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਦੇਖੋ ਇਹਨਾਂ ਦੇ ਬਿਆਨ ਦੇ ਉੱਤੇ ਹੈ, ਜੋ ਸਾਨੂੰ ਦੱਸਣਗੇ ਉਸ ਮੁਤਾਬਕ ਕਾਰਵਾਈ ਅਮਲ ਚ ਲਿਆਵਾਂਗੇ।
ਧੰਨਵਾਦ।
ਹਾਂਜੀ।
ਕਹਿੰਦੇ ਨਾ ਏਐਸਆਈ ਸਾਹਿਬ ਮੌਕੇ ਤੇ ਆਏ ਤੇ ਆਪਣਾ ਜਾਂਚ ਕਰ ਰਹੇ ਨੇ।
ਪਤਾ ਨਹੀਂ, ਆਪਾਂ ਸਵੇਰੇ ਆਉਂਦੇ। ਸਵੇਰੇ ਦਸ ਵਜੇ ਦੁਕਾਨ ਖੁੱਲੀ ਬੰਦੇ ਨੇ, ਉਹਦਾ ਫੋਨ ਆਇਆ, ਬੋਲੀ ਟੁੱਟਿਆ ਹੋਇਆ, ਮੈਂ ਬੂਹਾ ਖੋਲਾਂਗਾ ਨਾ ਖੋਲਾਂਗਾ, ਮੈਂ ਬੂਹਾ ਨਾ ਖੋਲ, ਮੈਂ ਹਲੇ ਘਰ ਨਹੀਂ ਗਿਆ ਸੀ। ਮੈਂ ਦਫ਼ਤਰ ਜਾਣਾ ਵੀ ਰਿਪੋਰਟ ਮੇਰੀ ਨੋਟਿਸ ਆ ਗਈ ਹੈ ਤੇ ਮੈਂ ਦਫ਼ਤਰ ਜਾਣਾ ਗਿਆ ਨਾ, ਫਿਰ ਮੈਂ ਸਿੱਧਾ ਇੱਥੇ ਆਇਆ ਤੇ ਇੱਥੇ ਆ ਕੇ ਮੈਂ ਰਸਤੇ 'ਚ ਸੌ ਨੰਬਰ ਤੇ ਕੰਪਲੇਂਟ ਦਿੱਤੀ ਹੈ, ਤੁਹਾਡੇ ਪੀਸੀਆਰ ਵਾਲੇ ਆਏ ਨੇ ਨਾਲ ਨਾਲ ਪੀਸੀਆਰ ਨੇ। ਸਮਾਨ ਇੱਕ ਤੇ ਇਹਦੇ ਚਾਂਦੀ ਦੇ ਬਰਤਨ ਨਹੀਂ ਹੈਗੇ ਜਿਹੜੇ ਪੂਜਾ ਵਾਸਤੇ ਯੂਜ਼ ਕਰਦੇ ਆਪਾਂ, ਚਾਂਦੀ ਦੇ ਸਿੱਕੇ ਤੇ ਗਣੇਸ਼ ਦੀ ਲਕਸ਼ਮੀ ਮੂਰਤੀ ਤੇ ਇੱਕ ਚਾਂਦੀ ਦਾ ਗਲਾਸ। ਇੱਕ ਉਹ ਆਪਣੀ ਵਾਈਫ ਦਾ ਮੈਂ ਅਹ, ਗਲੇ ਦਾ ਲਿਆਇਆ ਸੀ ਦਸ ਤੋਲੇ ਦਾ, ਪਾਲਿਸ਼ ਕਰਾਉਣ ਵਾਸਤੇ ਦੋ ਦਿਨ ਪਹਿਲਾਂ, ਉਹ ਅਲਮਾਰੀ 'ਚ ਪਿਆ ਸੀ, ਉਹ ਨਹੀਂ ਦਿੱਤਾ। ਅੰਦਾਜ਼ਾ ਹੈਗਾ ਕਿ ਪੱਕਾ ਨਹੀਂ ਹੋਇਆ ਉਹ ਪੈਸੇ ਪਾਲਿਸ਼ ਕਰਾਉਣ ਆਇਆ ਸੀ ਬੰਦੇ।
ਰਕੇਸ਼ ਗੁਪਤਾ, ਮਾਲਕ ਬੀ ਐਲ ਰਾਧਾ ਕ੍ਰਿਸ਼ਨ, ਕਟਰਾਲੂ ਵਾਲੇ, ਅੰਮ੍ਰਿਤਸਰ। ਅਸੀਂ ਸਵੇਰੇ ਦੁਕਾਨ ਖੋਲ੍ਹਣ ਆਏ ਹਾਂ ਤੇ ਸਾਡੀ ਦੁਕਾਨ ਦੇ ਉੱਪਰ ਖਿੜਕੀ ਵਾਲਾ ਪਾਸਾ ਟੁੱਟਿਆ ਹੋਇਆ ਸੀ ਤੇ ਅੰਦਰ ਖੋਲ੍ਹ ਕੇ ਦੇਖਿਆ ਤਾਂ ਅਲਮਾਰੀ ਸਾਰੀ ਟੁੱਟੀ ਹੋਈ ਹੈ, ਲੋਕਰ ਟੁੱਟਿਆ ਹੋਇਆ, ਅੰਦਰ ਸਾਰੇ ਚੈੱਕ ਬੁੱਕਾਂ ਬਾਹਰ ਬਿਖਰੀਆਂ ਪਈਆਂ ਹੋਈਆਂ। ਜਦੋਂ ਖੋਲ੍ਹ ਕੇ ਅੰਦਰ ਸਮਾਨ ਦੇਖਿਆ ਤੇ ਚਾਂਦੀ ਦਾ ਕੁਝ ਪੂਜਾ ਵਾਸਤੇ ਉਹ ਰੱਖੇ ਸਿੱਕੇ ਵਗੈਰਾ, ਗਣੇਸ਼ ਜੀ, ਲక్ష్ਮੀ ਮੂਰਤੀ, ਚਾਂਦੀ ਦਾ ਗਲਾਸ ਤੇ ਇੱਕ ਮੈਡਮ ਦੀ ਇੱਕ ਗਲੇ ਦੇ ਮੋਟੀ ਚੇਨ ਹੈਗੀ ਸੀ, ਪਾਲਿਸ਼ ਵਾਸਤੇ ਲਿਆਏ ਸੀ, ਉਹ ਵੀ ਅੰਦਰ ਪਈ ਹੋਈ ਸੀ। ਉਹ ਸਭ ਚੋਰੀ ਹੋਈ ਹੋਈ ਹੈ ਤੇ ਤਿੰਨ ਕੁ ਚਾਰ ਹਜ਼ਾਰ ਰੁਪਏ ਹੈਗੇ ਸੀ, ਉਹ ਵੀ ਨਹੀਂ ਅੰਦਰ ਮਿਲੇ ਕੋਈ।
ਸਰ, ਟੋਟਲ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਮੋਟਾ ਮੋਟੀ ਹੈ ਪੰਜ ਤੋਂ ਛੇ ਦੇ ਵਿੱਚ ਦਾ।
ਪੰਜ ਤੋਂ ਛੇ ਲੱਖ ਦੇ ਵਿੱਚ?
ਪੰਜ ਤੋਂ ਛੇ ਲੱਖ ਦੇ ਵਿੱਚ।
ਤੇ ਇਸ ਸੰਬੰਧੀ ਕੋਈ ਸੀਸੀਟੀਵੀ ਫੁਟੇਜ ਲਾਈ ਤੁਸੀਂ?
ਨਹੀਂ, ਸੀਸੀਟੀਵੀ ਕੋਈ ਨਹੀਂ ਲੱਗੀ ਹੋਈ ਸਾਡੇ ਉੱਥੇ।
ਲਾਗੇ ਚਾਗੇ ਕੋਈ ਸੀਸੀਟੀਵੀ ਫੁਟੇਜ ਲੱਗੀ?
ਸਾਹਮਣੇ ਲੱਗੀ ਹੋਈ ਹੋਟਲ 'ਚ, ਲੇਕਿਨ ਉਹ ਅਗਰ ਉਹ ਉੱਪਰੋਂ ਆਏ ਹੈ ਤੇ ਉਹ ਨਜ਼ਰ ਨਹੀਂ ਆਏਗੀ।
ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਕੋਈ?
ਪੁਲਿਸ ਵਾਲੇ ਆਏ ਹੋਏ ਹੈ, ਉਹ ਇਨਵੈਸਟੀਗੇਸ਼ਨ ਕਰਦੇ ਪਏ ਹੈ। ਏਐਸਆਈ ਸਾਹਿਬ ਆਏ ਹੋਏ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੋਈ ਹੈ।
ਕੋਈ ਸ਼ੱਕ ਸ਼ੁਬਾ ਕਿਸੇ ਤੇ?
ਕੋਈ ਸ਼ੱਕ ਸ਼ੁਬਾ ਨਹੀਂ ਜੀ।
ਤੇ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਤੋਂ ਬਸ ਸਾਡਾ ਸਮਾਨ ਫੜਿਆ ਜਾਵੇ, ਚੋਰ ਫੜਿਆ ਜਾਵੇ।
ਹਾਂ ਸਰ, ਕੀ ਨਾਂ ਔਰ ਕੀ ਕਹਿਣਾ ਚਾਹੁੰਦੇ?
ਅਹ ਜੀ ਸਰ, ਤੁਹਾਡਾ?
ਮੈਂ ਦੀਪਕ ਰਾਏ ਮੇਰਾ, ਜਨਰਲ ਸੈਕਟਰੀ, ਸ਼ਾਸਤਰੀ ਮਾਰਕੀਟ ਐਸੋਸੀਏਸ਼ਨ। ਸ਼ਹਿਰ ਦੇ ਵਿੱਚ ਅਸੀਂ ਬਹੁਤ ਦਿਨਾਂ ਤੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਪਏ ਹਾਂ ਕਿ ਸ਼ਹਿਰ ਦੇ ਵਿੱਚ ਚੋਰੀ ਦੀਆਂ ਘਟਨਾਵਾਂ, ਵਪਾਰਿਕ ਪ੍ਰਸਥਾਨਾਂ ਦੇ ਵਿੱਚ ਚੋਰੀ ਦੀ ਘਟਨਾਵਾਂ ਦੇ ਵਿੱਚ ਬਹੁਤ ਇਜ਼ਾਫਾ ਹੋ ਰਿਹਾ ਹੈ। ਅੱਜ ਜਿਹੜੀ ਸ਼ਹਿਰ ਦੀ ਪ੍ਰਤਿਸ਼ਠਿਤ ਫਰਮ ਬੀ ਐਲ ਰਾਧਾ ਕ੍ਰਿਸ਼ਨ ਤੇ ਚੋਰੀ ਦੀ ਘਟਨਾ ਹੋਈ ਹੈ, ਇਹਦੇ ਨਾਲ ਸਾਰਾ ਹੀ ਵਪਾਰਿਕ ਖੇਤਰ ਦਹਿਸ਼ਤ ਦੇ ਵਿੱਚ ਆ ਗਿਆ ਹੈ। ਅੱਗੇ ਵੀ ਦੇਖਣ ਨੂੰ ਮਿਲਦਾ ਵਾ, ਜਿਸਲੇ ਚੋਰੀ ਹੁੰਦੀ ਹੈ ਤੇ ਇੱਕ ਚੇਨ ਆਫ ਥੈਫਟ ਸ਼ੁਰੂ ਹੋ ਜਾਂਦੀ ਹੈ। ਪਿਛਲੇ ਕੁਝ ਦਿਨਾਂ ਤੋਂ ਛੋਟੀਆਂ-ਛੋਟੀਆਂ ਘਟਨਾਵਾਂ ਖੇਤਰ 'ਚ ਹੋ ਰਹੀਆਂ ਸੀ, ਜਿਨ੍ਹਾਂ ਦੇ ਪ੍ਰਤੀ ਪੁਲਿਸ ਨੂੰ ਅਗਾਹ ਵੀ ਕੀਤਾ ਗਿਆ। ਕੁਝ ਦਿਨ ਪਹਿਲੇ ਸਾਡੇ ਖੇਤਰ ਦੇ ਜਿਹੜੇ ਵਿਧਾਇਕ ਸੀ, ਡਾਕਟਰ ਸਾਹਿਬ ਗੁਪਤਾ ਜੀ ਆਏ, ਉਹਨਾਂ ਦੇ ਅੱਗੇ ਵੀ ਅਸੀਂ ਰਿਕੁਐਸਟ ਕੀਤੀ ਕਿ ਸ਼ਹਿਰ ਦੇ ਵਿੱਚ ਜਿਹੜੇ ਵਪਾਰਿਕ ਸੰਸਥਾਨ ਨੇ, ਇਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਤੇ ਤੁਸੀਂ ਸ਼ਹਿਰ ਦੀ ਦਿਨ ਦੀ ਤੇ ਰਾਤਰੀ ਦੀ ਸੁਰੱਖਿਆ ਨੂੰ ਪੁਖਤਾ ਕਰੋ, ਜਿਹਦੇ ਬਾਰੇ ਦੇ ਵਿੱਚ ਅਸੀਂ ਮੀਡੀਆ ਦੇ ਵਿੱਚ ਵੀ ਆਪਣੀ ਸਟੇਟਮੈਂਟਸ ਦਿੱਤੀਆਂ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਸਾਡੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਟੈਕਸ ਪੇਈ ਜਿਹੜਾ ਵਪਾਰੀ ਹੈ, ਉਹ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਵਾ। ਅੱਜ ਸ਼ਹਿਰ ਦੀ ਪ੍ਰਤਿਸ਼ਠਿਤ ਫਰਮ ਬੀ ਐਲ ਰਾਧਾ ਕ੍ਰਿਸ਼ਨ ਤੇ ਕੋਈ ਲਗਭਗ ਰਾਤ ਨੂੰ ਚੋਰ ਛੱਤ ਦੇ ਰਸਤੇ ਤੋਂ ਆ ਕੇ ਪੰਜ ਛੇ ਲੱਖ ਰੁਪਏ ਦੀ ਥੈਫਟ ਕਰਕੇ ਚਲੇ ਗਏ ਨੇ। ਬੜੀ ਮੰਦਭਾਗੀ ਘਟਨਾ ਹੈ। ਪੁਲਿਸ ਦੇ ਅਧਿਕਾਰੀ ਮੌਕੇ ਤੇ ਆਏ ਹੋਏ ਨੇ। ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਸਾਰਿਆਂ ਨੂੰ ਅੱਗੇ ਅਪੀਲ ਕਰਨੇ ਆ, ਇੱਕ ਤਾਂ ਇਹ ਚੋਰੀ ਦੀ ਗੁੱਥੀ ਨੂੰ ਬੜੀ ਸ਼ੀਘਰਤਾ ਦੇ ਨਾਲ ਹੱਲ ਕੀਤਾ ਜਾਵੇ ਔਰ ਜਿਹੜੇ ਇਲਾਕੇ ਦੇ ਵਿੱਚ ਇਹ ਚੋਰੀ ਦੇ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ ਵਾ, ਇਹਨੂੰ ਰੋਕਣ ਲਈ ਰਾਤ ਦੀ ਸੁਰੱਖਿਆ ਨੂੰ ਪੁਲਿਸ ਪ੍ਰਸ਼ਾਸਨ ਪੁਖਤਾ ਕਰੇ।
ਸਰ, ਲੱਗਦਾ ਨਹੀਂ ਕਿ ਸ਼ਹਿਰ ਦੇ ਵਿੱਚ ਕ੍ਰਾਈਮ ਦਾ ਗ੍ਰਾਫ ਜਿਹੜਾ ਬਹੁਤ ਤੇ- ਤੇਜ਼ੀ ਨਾਲ ਸਤਰ ਵੱਧ ਵੱਧ ਰਿਹਾ ਵਾ?
ਲੱਗਦਾ ਨਹੀਂ ਜੇ ਪਿਆ ਜੀ, ਕ੍ਰਾਈਮ ਦਾ ਗ੍ਰਾਫ ਵੱਧ ਗਿਆ ਹੈ।
ਆਪ ਤੁਸੀਂ ਦੇਖ ਰਹੇ ਹੋ ਕਿ ਹੁਣ ਤਾਂ ਪੁਲਿਸ ਦੇ ਉੱਤੇ ਲੋਕਾਂ ਦਾ ਭਰੋਸਾ ਹੀ ਉੱਠ ਗਿਆ ਹੈ। ਛੋਟੀ ਮੋਟੀ ਚੋਰੀ ਦੀ ਤਾਂ ਲੋਕ ਕੰਪਲੇਂਟ ਵੀ ਕਰਾਉਣਾ ਪਸੰਦ ਨਹੀਂ ਕਰ ਰਹੇ।
ਤੁਸੀਂ ਪੁਲਿਸ ਦੇ ਉੱਚ ਅਧਿ- ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੀ?
ਅਸੀਂ ਪੁਲਿਸ ਦੇ ਅਧਿਕਾਰੀਆਂ ਤੋਂ ਬੜੀ ਪੁਰਾਣੀ ਮੰਗ ਆਪਣੀ ਦੁਹਰਾ ਰਹੇ ਹਾਂ। ਇਸ ਖੇਤਰ ਦੇ ਵਿੱਚ ਬਾਰਾਂ ਤੋਂ ਪੰਦਰਾਂ ਦੇ ਲਗਭਗ ਬੈਂਕ ਨੇ, ਇਸ ਖੇਤਰ ਦੇ ਵਿੱਚ ਕਈ ਵੱਡੇ ਵੱਡੇ ਵਪਾਰਿਕ ਪ੍ਰਤਿਸ਼ਠਾਨ ਨੇ, ਲੱਖਾਂ ਕਰੋੜਾਂ ਦਾ ਕਾਰੋਬਾਰ ਰਾਤ ਨੂੰ ਇਹਨਾਂ ਜਗ੍ਹਾ ਦੇ ਉੱਤੇ ਹੁੰਦਾ ਵਾ, ਪਰ ਇਹ ਰਾਤਰੀ ਦੇ ਵਿੱਚ ਜਾਂ ਦਿਨ ਦੇ ਵੇਲੇ ਤੁਸੀਂ ਸਾਰੇ ਖੇਤਰ ਦਾ ਦੌਰਾ ਕਰਕੇ ਦੇਖ ਲਓ, ਤੁਹਾਨੂੰ ਇੱਕ ਵੀ ਪੁਲਿਸ ਦੀ ਟੀਮ ਇਸ ਇਲਾਕੇ ਦੇ ਵਿੱਚ ਨਜ਼ਰ ਨਹੀਂ ਆਏਗੀ। ਅਸੀਂ ਪ੍ਰਸ਼ਾਸਨ ਨੂੰ ਪਹਿਲੇ ਵੀ ਮੰਗ ਕੀਤੀ ਹੈ, ਹੁਣ ਵੀ ਮੰਗ ਕਰਨੇ ਹਾਂ। ਇੱਕ ਤਾਂ ਇਸ ਖੇਤਰ ਦੇ ਵਿੱਚ ਪੁਲਿਸ ਦੇ ਏਐਸਆਈ ਦੇ ਅੰਡਰ ਇੱਕ ਤੈਨਾਤੀ ਕੀਤੀ ਜਾਵੇ, ਇੱਕ ਟੀਮ ਦੀ ਤੈਨਾਤੀ ਕੀਤੀ ਜਾਵੇ ਜਿਹਦੀ ਕਿ ਸੁਰੱਖਿਆ ਕਰੇ, ਔਰ ਰਾਤ ਦੇ ਵੇਲੇ ਪੈਟਰੋਲਿੰਗ ਜਿਹੜੀ ਹੈ ਉਹ ਵਧਾਈ ਜਾਵੇ।
ਗਸ਼ਤ ਕਰੇ।
ਰਾਤ ਦੇ ਵੇਲੇ ਅਸੀਂ ਪਰੰਪਰਾਗਤ ਰੂਪ 'ਤੇ ਆਪਣੇ ਜਿਹੜੇ ਚੌਂਕੀਦਾਰਾਂ ਉੱਤੇ ਡਿਪੈਂਡ ਕਰਦੇ ਹਾਂ, ਜੋ ਹਾਈਲੀ ਇਕਵਿਪਡ ਨਹੀਂ। ਅੱਜ ਅਸੀਂ ਦੇਖ ਰਹੇ ਹਾਂ ਕਿ ਚੋਰੀ ਦੀ ਘਟਨਾਵਾਂ ਬੜੇ ਹਾਈਟੈਕ ਤਰੀਕੇ ਦੇ ਨਾਲ ਹੋ ਰਹੀਆਂ। ਪੁਲਿਸ ਨੂੰ ਆਪਣੇ ਆਪ ਨੂੰ ਹਾਈਟੈਕ ਕਰਕੇ ਇਹਨਾਂ ਚੋਰੀ ਦੀ ਘਟਨਾਵਾਂ ਨੂੰ ਸੋਲਵ ਕਰਨਾ ਚਾਹੀਦਾ ਔਰ ਰਾਤਰੀ ਦੀ ਸੁਰੱਖਿਆ ਪੁਖਤਾ ਕੀਤੀ ਜਾਣੀ ਚਾਹੀਦੀ ਹੈ। ਧੰਨਵਾਦ।